ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਦੇ ਉੱਤੇ। ਮੈਂ ਅੱਜ ਪ੍ਰੀਤ ਤੁਹਾਡੇ ਲਈ ਕਾਫੀ ਅੱਛੀ ਕਲੈਕਸ਼ਨ ਲੈ ਕੇ ਆਈ ਹਾਂ। ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਹੈ। ਅੱਜ ਆਪਾਂ ਕਾਫੀ ਦਿਨਾਂ ਦੇ ਬਾਅਦ ਵੀਡੀਓ ਪਾ ਰਹੇ ਹੈਗੇ ਆ, ਥੋੜਾ ਬਿਜ਼ੀ ਸੀ। ਸੋ ਅੱਜ ਦੇਖੋ, ਹਕੂਬਾ ਫੈਬਰਿਕ ਹੈਗਾ ਕਾਟਨ ਦਾ, ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈਗਾ। ਹਕੂਬਾ ਕਾਟਨ ਮਤਲਬ ਕਿ ਚਿਕਨ ਟਾਈਪ ਇੱਕ ਕਾਟਨ ਹੁੰਦੀ ਹੈ, ਮਤਲਬ ਆਲ ਓਵਰ ਸੂਟ ਵੀ ਬਣਾ ਸਕਦੇ ਹੋ, ਓਨਲੀ ਸ਼ਰਟ ਬਣਾਉਣਾ ਉਹ ਵੀ ਬਣਾ ਸਕਦੇ ਹੋ, ਪਲਾਜ਼ੋ ਐਂਡ ਬਾਟਮ ਜਾਂ ਸਲਵਾਰ ਬਣਾਉਣੀ ਹੋਵੇ ਉਹ ਵੀ ਬਣਵਾ ਸਕਦੇ ਹੈਗੇ ਹੋ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ, ਤੁਸੀਂ ਦੇਖ ਹੀ ਰਹੇ ਹੈਗੇ ਹੋ। ਲਾਈਟ ਐਂਡ ਡਾਰਕ ਤੁਹਾਨੂੰ ਸਾਰੇ ਹੀ ਕਲਰਸ ਇਸ ਵਿੱਚ ਮਿਲ ਜਾਣਗੇ। ਇਹ ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈ। ਜਿਨ੍ਹਾਂ ਦੀ ਵੀ ਰਿਕੁਆਇਰਮੈਂਟ ਹੈ, ਮੈਸੇਜ ਕਰ ਸਕਦੇ ਹੋ। ਨੈਕਸਟ ਆ ਗਿਆ ਪਿਓਰ ਕਰੇਪ ਦੇ ਫੈਬਰਿਕ ਰਹਿਣ ਵਾਲੇ ਆ, ਡਿਜੀਟਲ ਪ੍ਰਿੰਟ ਹੈਗੇ ਆ ਪਿਓਰ ਕਰੇਪ ਦੇ। ਇਹ ਆਲ ਓਵਰ ਕਟਿੰਗ ਹੈ ਪੰਜ ਮੀਟਰ ਦੀ, ਪੰਜ ਮੀਟਰ ਦਾ ਸੂਟ ਰਹਿਣ ਵਾਲਾ ਹੈਗਾ। ਇਹ ਪੂਰਾ ਪੰਜ ਹੀ ਮਿਲੇਗਾ, ਨਾ ਘੱਟ ਨਾ ਵੱਧ। ਤਾਂ ਇਸ ਵਿੱਚ ਜੋ ਡਿਜ਼ਾਈਨ ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਨੇ, ਬਹੁਤ ਹੀ ਪਿਆਰੇ ਪਿਆਰੇ ਨੇ। ਦੇਖੋ ਕਿੰਨੇ ਪਿਆਰੇ ਸਰਦਾਰੀ ਕਲੈਕਸ਼ਨ ਆ, ਬਿਲਕੁਲ ਸਰਦਾਰੀ ਜਿਹੇ ਪ੍ਰਿੰਟ ਨੇ। ਕਰੇਪ ਦਾ, ਪਿਓਰ ਕਰੇਪ ਦਾ ਫੈਬਰਿਕ ਰਹਿਣ ਵਾਲਾ ਹੈਗਾ। ਇਹ ਜੋ ਕਰੇਪ ਦਾ ਫੈਬਰਿਕ ਹੁੰਦਾ ਹੈ ਜੀ, ਸਾਰਾ ਸਾਲ ਹੀ ਰਹਿੰਦਾ ਹੈ ਟਰੈਂਡ ਦੇ ਵਿੱਚ। ਤੁਸੀਂ ਇਹਨੂੰ ਗਰਮੀ 'ਚ ਵੀ ਵੀਅਰ ਕਰ ਸਕਦੇ ਹੈਗੇ ਹੋ ਤੇ ਸਰਦੀ ਵਿੱਚ ਤਾਂ ਆਪਾਂ ਕਰ ਹੀ ਸਕਦੇ ਹੈਗੇ ਆ। ਅਗਰ ਤੁਸੀਂ ਇਹਨਾਂ ਤੇ ਵਰਕ ਕਰਵਾਉਣਾ ਚਾਹੋ ਉਹ ਵੀ ਕਰਵਾ ਸਕਦੇ ਹੋ। ਇਹਨਾਂ ਨੂੰ ਅੱਛੀ ਤਰ੍ਹਾਂ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ, ਲੇਸਿਸ ਵਗੈਰਾ ਲਗਵਾ ਕੇ ਉਹ ਵੀ ਲਗਵਾ ਸਕਦੇ ਹੋ। ਇਹਨਾਂ ਦੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣੇ ਆ ਜੀ, ਡਿਜੀਟਲ ਪ੍ਰਿੰਟ ਰਹਿਣ ਵਾਲੇ ਆ, ਬੜੇ ਹੀ ਪਿਆਰੇ ਪਿਆਰੇ, ਐਚ ਡੀ ਡਿਜੀਟਲ ਬੋਲ ਸਕਦੇ ਹੋ ਤੁਸੀਂ। ਇਹਨਾਂ ਦੇ ਕੋਟ ਸੈੱਟ ਵੀ ਬਣਵਾ ਸਕਦੇ ਹੋ, ਫਰੋਕ ਵੀ ਬਣਾ ਸਕਦੇ ਹੋ, ਪੰਜਾਬੀ ਸੂਟ ਵੀ, ਫਰੋਕ ਸੂਟ ਵੀ, ਅਨਾਰਕਲੀ ਟਾਈਪ ਵੀ ਬਣਵਾ ਸਕਦੇ ਹੋ, ਕਿਉਂਕਿ ਫੈਬਰਿਕ ਪੂਰਾ ਹੀ ਆਏਗਾ। ਐਂਡ ਪਿਓਰ ਦੇ ਉੱਪਰ, ਕਰੇਪ ਦੇ ਉੱਪਰ ਜੋ ਕੀ ਹੈ ਫਰੋਕ ਵਗੈਰਾ ਬਣੀ ਹੋਈ ਬਹੁਤ ਅੱਛੀ ਲੱਗਦੀ ਹੈ ਕੋਈ ਵੀ ਡਰੈਸ ਹੈ। ਬਾਕੀ ਆ ਗਏ ਜੀ ਆਪਣੇ ਪਿਓਰ ਵਿਸਕੋਸ ਕਰੇਪ ਦੇ ਸੂਟ ਹੈ, ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਹੈ, ਫੁੱਲ ਹੈਵੀ ਐਮਬ੍ਰੋਇਡਰੀ ਕੀਤੀ ਹੈ, ਦੇਖ ਸਕਦੇ ਹੈਗੇ ਹੋ। ਵਿੱਚ ਵਿੱਚ ਬਨਾਰਸੀ ਸੂਟ ਵੀ ਤੁਹਾਨੂੰ ਮੈਂ ਦਿਖਾਵਾਂਗੀ ਅੱਜ, ਠੀਕ ਹੈ ਜੀ। ਇਹ ਖੀਨ ਖਾਬ ਬਨਾਰਸੀ ਆਇਆ ਹੈਗਾ। ਆ ਦੇਖੋ ਕਿੰਨੇ ਸੋਹਣੇ ਪ੍ਰਿੰਟ ਹੈ, ਕਲਰ ਬਹੁਤ ਸਰਦਾਰੀ ਹੈ, ਇਸ ਦੇ ਵਿੱਚ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਆ। ਜੋ ਪਹਿਲਾਂ ਸਿਲਕ ਦੇ ਵਿੱਚ ਚੱਲਦੇ ਹੁੰਦੇ ਸੀ ਉਵੇਂ ਦੇ ਸ਼ੇਡ ਆਏ ਆ ਇਸ ਵਿੱਚ। ਇਹ ਵੀ ਬਨਾਰਸੀ ਹੈ, ਡੋਲਾ ਸਿਲਕ ਟਾਈਪ ਬਨਾਰਸੀ ਸੂਟ ਰਹਿਣ ਵਾਲੇ ਨੇ। ਕਲਰਸ ਤੁਸੀਂ ਦੇਖ ਹੀ ਰਹੇ ਹੈਗੇ ਹੋ। ਬਾਟਮ ਤੁਸੀਂ ਆਪਣੀ ਮਰਜ਼ੀ ਨਾਲ ਮੈਚ ਕੋਈ ਵੀ ਕਰਵਾ ਸਕਦੇ ਹੋ ਅਗਰ ਕਰਵਾਉਣਾ ਚਾਹੋ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਓਨਲੀ ਸ਼ਰਟ ਵੀ ਲੈ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆਂਦਾ ਹੈਗਾ। ਵੈਸੇ ਕਟਿੰਗ ਜੋ ਹੈਗੀ ਹੈ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਹੈਗੀ ਹੈ। ਨੈਕਸਟ ਆ ਗਏ ਜੀ ਖੀਨ ਖਾਬ ਦੇ ਸੂਟ ਹੈ।
ਕਰੇਪ ਦੀ ਨਾਲ ਬਾਟਮ ਰਹਿਣ ਵਾਲੀ ਆ, ਢਾਈ ਮੀਟਰ ਸ਼ਰਟ, ਢਾਈ ਮੀਟਰ ਕਰੇਪ ਦੀ ਬਾਟਮ ਹੈ ਤੇ ਨਾਲ ਔਰਗੈਂਜ਼ਾ ਦਾ ਦੁਪੱਟਾ। ਹਾਂਜੀ, ਬਹੁਤ ਹੀ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਇਹ ਸੂਟ ਮਿਲ ਰਹੇ ਨੇ। ਸੋ ਜਿਹੜਾ ਸਟਾਕ ਹੈ ਹੁਣ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਅਵੇਲੇਬਲ ਹੈ, ਕਿਉਂਕਿ ਸੀਜ਼ਨ ਆਫ ਹੋਣ ਜਾ ਰਿਹਾ ਹੈਗਾ। ਜੇ ਕਿਸੇ ਨੇ ਵੀ ਇਹ ਸੂਟ ਪਰਚੇਜ਼ ਕਰਕੇ ਰੱਖਣੇ ਹੋਣ, ਲੈਣੇ ਹੋਣ, ਜਾਂ ਮੇਰੇ ਬਾਹਰ ਵਾਲੇ ਕਸਟਮਰਸ ਨੇ, ਕਿਉਂਕਿ ਉੱਧਰ ਤਾਂ ਆਪਣੇ ਨਾਲੋਂ ਉਲਟਾ ਹੀ ਵੈਦਰ ਹੁੰਦਾ ਗਾ, ਸੋ ਜਿਨ੍ਹਾਂ ਨੇ ਵੀ ਲੈਣੇ ਲੈ ਕੇ ਰੱਖ ਸਕਦੇ ਹੋ। ਇਹ ਕਾਟਨ ਦਾ ਆ ਗਿਆ ਜੀ, ਬਹੁਤ ਹੀ ਪਿਆਰੇ ਕਾਟਨ ਦਾ ਸ਼ਰਟ, ਕਾਟਨ ਦੀ ਬਾਟਮ ਤੇ ਨਾਲ ਦੁਪੱਟਾ ਮਲਮਲ ਦਾ। ਇਹ ਆਪਣਾ ਬਣਾ ਸੌਰੀ ਔਰਗੈਂਜ਼ਾ ਦਾ ਸੂਟ ਹੈਗਾ। ਨੈਕਸਟ ਆ ਗਏ ਵੀ ਖੀਨ ਖਾਬ ਬਰੋਕੇਟ ਦੇ ਸੂਟ। ਇਸ ਵਿੱਚ ਵੀ ਕਾਫੀ ਕਲਰਸ ਮਿਲ ਜਾਣਗੇ ਤੁਹਾਨੂੰ। ਕਾਫੀ ਡਿਜ਼ਾਈਨਿੰਗ ਹੈ ਜਿਹੜੀ ਕਿ ਆਪਾਂ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਆਫ ਦੇ ਵਿੱਚ ਕੱਢੀ ਹੋਈ ਆ। ਸੋ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ, ਜੋ ਵੀ ਤੁਹਾਨੂੰ ਪਸੰਦ ਹੈ। ਆ ਵੀ ਬਰੋਕੇਟ ਦੇ ਜੀ, ਬੜੇ ਹੀ ਪਿਆਰੇ ਪਿਆਰੇ ਕਲਰ ਆ, ਦੇਖੋ ਬਹੁਤ ਹੀ ਸੋਹਣੇ। ਇਹ ਉਹੀ ਸੂਟ ਹੈ ਜੀ ਜਿਨ੍ਹਾਂ ਦਾ ਪ੍ਰਾਈਸ ਹੁਣ ਪੰਦਰਾਂ ਸੌ ਸੋਲਾਂ ਸੌ ਰਿਹਾ ਹੈਗਾ, ਤੁਸੀਂ ਲਏ ਵੀ ਹੈ ਆਪਣੇ ਤੋਂ, ਹੁਣ ਇਹਨਾਂ ਦੇ ਪ੍ਰਾਈਸ ਡਰੋਪ ਹੋ ਚੁੱਕੇ ਨੇ। ਆਹ ਜੋਰਜਟ ਦਾ ਹੈਗਾ ਜੀ, ਆਰੀ ਵਰਕ ਕੀਤਾ ਹੋਇਆ ਸ਼ਰਟ ਦੇ ਉੱਪਰ। ਜੋਰਜਟ ਦੀ ਜੋ ਸ਼ਰਟ ਹੈ ਇਸ ਤੇ ਪੂਰਾ ਆਰੀ ਵਰਕ ਹੈ ਤੇ ਨਾਲ ਜੋਰਜਟ ਦੀ ਬਾਟਮ ਹੈ। ਢਾਈ ਮੀਟਰ ਸ਼ਰਟ ਹੈ, ਢਾਈ ਮੀਟਰ ਬਾਟਮ ਰਹਿਣ ਵਾਲੀ ਹੈਗੀ ਆ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ, ਤੁਸੀਂ ਦੇਖ ਹੀ ਰਹੇ ਆ, ਪਰ ਸਟਾਕ ਬਿਲਕੁਲ ਲਿਮਟਿਡ ਜਿਹਾ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈਗਾ, ਸਕਰੀਨਸ਼ਾਟ ਲੈ ਕੇ ਨੰਬਰ ਜੋ ਮੈਂ ਦਿੱਤਾ ਹੋਇਆ ਉਸ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਇਸ ਤੋਂ ਬਿਨਾਂ ਕਾਟਨ ਦੀ ਸਾਰੀ ਕਲੈਕਸ਼ਨ ਆਪਣੇ ਕੋਲ ਆ ਰਹੀ ਹੈਗੀ ਆ। ਕਾਟਨ ਕੋਟਰਾਈਜ਼ ਵੀ ਅਵੇਲੇਬਲ ਹੈ ਆਪਣੇ ਕੋਲ। ਬਾਕੀ ਤੁਸੀਂ ਪ੍ਰਿੰਟ ਦੇਖ ਹੀ ਸਕਦੇ ਹੋ, ਬਹੁਤ ਸੋਹਣੇ ਨੇ। ਕਲੱਬ ਕਾਟਨ ਹੁੰਦੀ ਹੈ ਜੋ ਕੈਮਰਿਕ ਕਾਟਨ ਹੁੰਦੀ ਹੈ, ਸਪਨ ਕਾਟਨ ਹੁੰਦੀ ਹੈ, ਸਾਰੇ ਹੀ ਕਾਟਨ ਦਾ ਫੈਬਰਿਕ ਅਵੇਲੇਬਲ ਹੈ ਜੀ। ਹੁਣ ਨਿਊ ਸਟਾਕ ਆ ਰਿਹਾ ਹੈਗਾ। ਇਹ ਕਰੇਪ ਦੇ ਫੈਬਰਿਕ ਰਹਿਣ ਵਾਲੇ, ਬਹੁਤ ਸੋਹਣੇ ਪ੍ਰਿੰਟ ਜੋਰਜਟ ਦੇ ਵਿੱਚ ਵੀ ਹੈਗੇ ਇਹ। ਸੋ ਬਹੁਤ ਹੀ ਪਿਆਰੇ ਪਿਆਰੇ ਪ੍ਰਿੰਟ ਨੇ। ਜਿਹੜੇ ਮੈਚਿੰਗ ਸੂਟ ਹੁੰਦੇ ਆ ਜੀ, ਹਮੇਸ਼ਾ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਆਉਂਦੀ ਹੈ। ਅਗਰ ਬਰ ਵੱਡਾ ਹੋਵੇ ਤਾਂ ਇੱਕ ਪੁਆਇੰਟ ਪਚੱਤਰ ਦਾ ਸ਼ਰਟ ਹੁੰਦਾ ਗਾ, ਬਰ ਵੱਡਾ ਹੋਵੇ ਤਾਂ। ਜੇ ਬਰ ਛੋਟਾ ਹੈ ਤਾਂ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹੇਗੀ। ਬਰ ਛੋਟਾ ਹੈ ਤਾਂ ਪੰਜ ਮੀਟਰ ਦਾ ਸੂਟ ਹੋਏਗਾ, ਬਰ ਵੱਡਾ ਹੈ ਤਾਂ ਸਾਢੇ ਤਿੰਨ ਮੀਟਰ ਦਾ ਹੋਏਗਾ। ਇਹ ਜੈਪੁਰੀ ਪ੍ਰਿੰਟ ਪਿਓਰ ਕਾਟਨ ਦੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ। ਸੱਠ ਬਾਏ ਸੱਠ ਦੀ ਕਾਟਨ ਹੁੰਦੀ ਹੈ ਜੀ, ਤੁਹਾਨੂੰ ਪਤਾ ਹੈ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ। ਇਹ ਵੀ ਆਪਣੇ ਕੋਲ ਆ ਚੁੱਕੇ ਹੈਗੇ ਆ, ਇਸ ਦੀ ਬਹੁਤ ਹੀ ਜ਼ਿਆਦਾ ਕਲੈਕਸ਼ਨ ਅਵੇਲੇਬਲ ਆ। ਜਸਟ ਇੱਥੇ ਤੁਹਾਨੂੰ ਇੱਕ ਮੈਂ ਡੈਮੋ ਦਿਖਾ ਰਹੀ ਹਾਂ, ਐਵੇਂ ਦੀ ਕਲੈਕਸ਼ਨ ਹੋਰ ਤੁਸੀਂ ਆਪਣੇ ਕੋਲ ਦੇਖ ਸਕਦੇ ਹੋ, WhatsApp ਤੇ ਮੈਸੇਜ ਕਰ ਸਕਦੇ ਹੋ ਅਗਰ ਤੁਹਾਨੂੰ ਚਾਹੀਦੀ ਹੈਗੀ ਹੈ ਤਾਂ। ਕਲਰਸ ਦੇਖੋ ਬੜੇ ਹੀ ਪਿਆਰੇ ਹੁੰਦੇ ਆ ਇਹਨਾਂ ਦੇ ਵਿੱਚ। ਤੁਸੀਂ ਸਿੰਪਲ ਇਸ ਦਾ ਪਲਾਜ਼ੋ ਸੂਟ ਬਣਾ ਸਕਦੇ ਹੈਗੇ ਹੋ, ਕੋਟ ਸੈੱਟ ਬਣਾ ਸਕਦੇ ਹੋ, ਕਿਉਂਕਿ ਇਹ ਬਹੁਤ ਹੀ ਕੰਫਰਟੇਬਲ ਫੈਬਰਿਕ ਹੁੰਦਾ ਗਾ ਗਰਮੀ ਦੇ ਵਿੱਚ, ਬਹੁਤ ਹੀ ਵਧੀਆ। ਪ੍ਰਿੰਟ ਬਹੁਤ ਪਿਆਰੇ ਪਿਆਰੇ ਨੇ। ਸੋ ਜਿਨ੍ਹਾਂ ਨੇ ਵੀ ਲੈਣਾ ਲੈ ਸਕਦੇ ਹੈਗੇ ਹੋ। ਨੈਕਸਟ ਇਹ ਵੀ ਦੇਖੋ ਕਾਟਨ ਹੈ, ਇਹ ਬਹੁਤ ਸੋਹਣੇ ਪਾਰਟੀ ਵੇਅਰ ਹੈਗਾ, ਨੈਕ ਬਣਿਆ ਹੋਇਆ ਹੈ।
ਬਾਟਮ ਤੇ ਵੀ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਨਾਲ ਮਲਮਲ ਕਾਟਨ ਦਾ ਦੁਪੱਟਾ ਹੈਗਾ, ਦੁਪੱਟੇ ਤੇ ਵੀ ਬੂਟਾ ਹੈ ਤੇ ਉਸ ਨੂੰ ਵੀ ਬਹੁਤ ਸੋਹਣੇ ਮਤਲਬ ਲਟਕਣ ਲੱਗੇ ਹੋਏ ਆ ਦੁਪੱਟੇ ਨੂੰ। ਕਲਰਸ ਆਪਸ਼ਨਸ ਇਸ ਵਿੱਚ ਕਾਫੀ ਹੈ, ਬੜੇ ਹੀ ਪਿਆਰੇ ਕਲਰ ਨੇ। ਨੈਕਸਟ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਜਿਹੜੇ ਆਪਣੇ ਬੁਟੀਕ ਤੇ ਆਪਾਂ ਸੂਟ ਰੈਡੀ ਕਰਦੇ ਹਾਂ, ਡਿਜ਼ਾਈਨਿੰਗ ਇਹ ਵਾਲੀ ਆਪਣੇ ਕੋਲ ਅਵੇਲੇਬਲ ਹੈ। ਇਸ ਤਰ੍ਹਾਂ ਦੇ ਹਜ਼ਾਰਾਂ ਡਿਜ਼ਾਈਨ ਆਪਣੇ ਕੋਲ ਮਿਲ ਜਾਣਗੇ। ਬਾਕੀ ਤੁਸੀਂ ਆਪਣਾ ਡਿਜ਼ਾਈਨ ਵੀ ਸੈਂਡ ਕਰਕੇ ਆਪਣੇ ਤੋਂ ਰੈਡੀ ਕਰਵਾ ਸਕਦੇ ਹੈਗੇ ਹੋ। ਕਾਟਨ ਦਾ ਫੈਬਰਿਕ ਆ ਚੁੱਕਿਆ ਹੈਗਾ, ਕਈ ਤਰ੍ਹਾਂ ਦਾ cotton check, cotton lining, cotton plain, cambric cotton, ਹਰ ਤਰ੍ਹਾਂ ਦਾ ਜੋ ਪਲੇਨ ਫੈਬਰਿਕ ਆਪਣੇ ਕੋਲ ਤੁਹਾਨੂੰ ਮਿਲ ਜੇਗਾ। ਜੋਰਜਟ ਦਾ ਮਿਲ ਜੇਗਾ, ਔਰਗੈਂਜ਼ਾ ਦਾ ਮਿਲ ਜੇਗਾ। ਤੁਸੀਂ ਕਿਸੇ ਵੀ ਫੈਬਰਿਕ ਤੇ ਸੂਟ ਰੈਡੀ ਕਰਵਾ ਸਕਦੇ ਹੋ। ਇਹ ਕਰੇਪ ਤੇ ਰੈਡੀ ਹੋਏ ਸੀਗੇ। ਸੋ ਇਹ ਵਾਲੇ ਡਿਜ਼ਾਈਨ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ। ਇਹ ਜਿਵੇਂ ਚਾਹੋ ਤੁਸੀਂ ਉਵੇਂ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਆਹ ਦੇਖੋ, ਐਵੇਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਆਪਣੇ ਕੋਲ ਹੈਗੇ ਨੇ। ਨੈਕਸਟ ਇਹ ਆ ਗਏ ਬਨਾਰਸੀ ਸੂਟ ਹੈਗੇ ਆ, ਸਿਲਕ, ਬਨਾਰਸੀ ਸਿਲਕ ਦੇ ਵਿੱਚ ਇਸ ਦਾ ਜੋ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵੀ ਪ੍ਰਾਈਸ ਡਰੋਪ ਹੋ ਚੁੱਕੇ ਨੇ। ਢਾਈ ਢਾਈ ਮੀਟਰ ਦੀ ਸ਼ਰਟ ਹੈ। ਨੈਕਸਟ ਆ ਗਏ ਕਰੇਪ ਦੇ, ਇਸ 'ਚ ਵੀ ਬਹੁਤ ਸੋਹਣੇ ਕਲਰਸ ਆਪਸ਼ਨਸ ਮਿਲ ਜਾਣਗੇ। ਇਹ ਸਾਰਾ ਸਾਲ ਇਹ ਵਾਲੇ ਆਪਣੇ ਸੂਟ ਸੇਲ ਹੁੰਦੇ ਰਹਿੰਦੇ ਆ, ਤੁਹਾਨੂੰ ਪਤਾ ਹੀ ਹੈ। ਬਹੁਤ ਜ਼ਿਆਦਾ ਪਿਆਰ ਦਿੱਤਾ ਜਾਂਦਾ ਇਹਨਾਂ ਸੂਟਾਂ ਨੂੰ ਤੁਹਾਡੇ ਦੁਆਰਾ, ਕਿਉਂਕਿ ਬਹੁਤ ਹੀ ਸਰਦਾਰੀ ਜੀ ਸਿੰਪਲ ਜੀ ਇੱਕ ਚੀਜ਼ ਹੁੰਦੀ ਆ। ਇਹਨਾਂ 'ਤੇ ਇਹ ਗੱਲ ਹੁੰਦੀ ਹੈ ਵੀ ਤੁਹਾਨੂੰ ਵਰਕ ਕਰਵਾਉਣ ਦੀ ਲੋੜ ਨਹੀਂ ਹੁੰਦੀ, ਐਜ਼ it ਤੁਸੀਂ ਇਸਨੂੰ ਵੀਅਰ ਕਰ ਸਕਦੇ ਹੈਗੇ, ਨਾਲ ਦੁਪੱਟੇ ਰੈਡੀ ਕਰਵਾ ਕੇ ਇਸਨੂੰ ਐਜ਼ it wear ਕਰ ਸਕਦੇ ਹੋ। ਬਾਕੀ ਆਪਣੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਪਹਿਲਾਂ ਹੀ ਕਰਨੀ ਪੈਂਦੀ ਹੈਗੀ ਹੈ, ਫਿਰ ਸੂਟ ਤੁਹਾਨੂੰ ਮਿਲਦਾ ਜੀ। No cash on delivery. ਸੋ ਜਿਨ੍ਹਾਂ ਨੇ ਵੀ ਬੁਕਿੰਗ ਦੇਣੀ ਹੁੰਦੀ ਹੈ, ਸਕਰੀਨਸ਼ੋਟ ਦੇ ਲੈ ਕੇ ਨੰਬਰ ਜੋ ਦਿੱਤਾ ਹੋਇਆ ਉਸ 'ਤੇ ਮੈਸੇਜ ਕਰ ਸਕਦੇ ਹੈਗੇ ਹੋ ਅਤੇ ਕਾਲ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ, ਪੂਰੀ ਡਿਟੇਲ ਲੈ ਸਕਦੇ ਹੈਗੇ ਹੋ। ਆਪਣਾ ਐਡਰੈਸ ਪ੍ਰੋਪਰ ਸੈਂਡ ਕਰਕੇ ਕਿਤੇ ਵੀ ਤੁਸੀਂ ਔਡਰ ਕਰ ਸਕਦੇ ਹੋ, ਆਪਣੇ ਕੰਮ ਵਾਲੀ ਜਗ੍ਹਾ, ਫੈਕਟਰੀ, ਆਫਿਸ, ਸਕੂਲ, ਕਿਤੇ ਵੀ ਤੁਸੀਂ ਔਡਰ ਕਰ ਸਕਦੇ ਹੋ। ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਏਗਾ। ਆਲ ਟਾਈਪ ਕਸਟਮਾਈਜੇਸ਼ਨ ਅਵੇਲੇਬਲ ਹੈ, hand work, machine work, painting, computer work, block painting ਅਤੇ ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਨੇ। ਹਰ ਤਰ੍ਹਾਂ ਦੀ ਆਪਣੇ ਕੋਲ ਜਿਹੜੀ ਕਲੈਕਸ਼ਨ ਆ ਤੁਹਾਨੂੰ ਮਿਲ ਜੇਗੀ। ਸੋ ਜਿਨ੍ਹਾਂ ਨੇ ਵੀ ਔਡਰ ਕਰਨਾ ਹੈ, ਆਪਣੇ WhatsApp number 'ਤੇ ਕਰ ਸਕਦੇ ਹੋ।